ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਸਹੇਲਿਓ। ਬਾਈ ਕਹਿੰਦੇ ਘਰ ਘਰ ਚੱਲੀ ਗੱਲ, ਚਰਨਜੀਤ ਜੋਗੀ ਲੈ ਕੇ ਆ ਗਿਆ ਗੱਲਾਂ ਚੋਂ ਗੱਲ। ਤੁਸੀਂ ਕੀ ਸਮਝੇ ਸੀ ਹੋਰ? ਹਾਂ, ਨਹੀਂ ਨਹੀਂ, ਹੁਣ ਉਹ ਗੱਲਾਂ ਪੁਰਾਣੀਆਂ ਹੋ ਗਈਆਂ। ਲਓ ਜੀ, ਗੱਲਾਂ ਦੇ ਵਿੱਚੋਂ ਗੱਲ ਲੈ ਕੇ ਅਸੀਂ ਪਹੁੰਚ ਗਏ ਹਾਂ ਤੁਹਾਡੇ ਕੋਲ ਤੇ ਬਹੁਤ ਸਾਰੀਆਂ ਗੱਲਾਂ ਐਸੀਆਂ ਹੁੰਦੀਆਂ ਨੇ ਕਿ ਜਿਹੜੀਆਂ ਹੁੰਦੀਆਂ ਤਾਂ ਸਾਡੇ ਸਾਹਮਣੇ, ਪਰ ਅਸੀਂ ਕਈ ਵਾਰ ਕਰਨ ਤੋਂ ਉੱਕ ਜਾਂਦੇ ਹਾਂ, ਹਾਂ ਖੁੰਝ ਜਾਂਦੇ ਹਾਂ। ਪਰ ਗੱਲ ਇਹ ਹੈ ਕਿ ਅਸੀਂ ਨਿਸ਼ਾਨਾ ਐਨ ਮਿੱਥਿਆ ਹੋਇਆ ਵੀ ਗੱਲ ਕਿਹੜੀ ਕਰਨੀ ਤੇ ਕਿਹੜੀ ਨਹੀਂ ਕਰਨੀ। ਲਓ ਜੀ, ਅਖਬਾਰ ਦੇ ਵਿੱਚ ਖਬਰ ਲੱਗੀ ਸੀ, ਤੁਹਾਨੂੰ ਵੀ ਪਤਾ ਹੈ ਕਿ ਨਵੀਂ ਸੰਸਦ ਜਿਹੜੀ ਹੈ ਉਹ ਭਾਰਤ ਨੂੰ ਮਿਲ ਗਈ ਹੈ। ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਉਹਦਾ ਉਦਘਾਟਨ ਕਰ ਦਿੱਤਾ ਹੈ। ਨਵੀਂ ਸੰਸਦ ਜਿਹੜੀ ਹੈ ਨਵੀਂ ਟੈਕਨੋਲੋਜੀ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਲੈਸ ਆ ਔਰ ਇੱਥੇ ਬੈਠ ਕੇ ਕਹਿੰਦੇ ਕਿ ਜਿਹੜੇ ਮੰਤਰੀ ਸਾਹਿਬਾਨ ਹੋਣਗੇ ਜਾਂ ਐਮਪੀ ਸਾਹਿਬਾਨ ਹੋਣਗੇ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਫੀਲ ਆਊਗੀ, ਫੀਲ ਗੁੱਡ ਕਰਨਗੇ। ਪਰ ਗੱਲ ਇਹ ਹੈ ਕਿ ਉਦਘਾਟਨ ਦੇ ਮੌਕੇ ਤੇ ਮਾਨਯੋਗ ਰਾਸ਼ਟਰਪਤੀ ਨੂੰ ਨਾ ਸੱਦਣ ਕਰਕੇ ਵਿਰੋਧੀ ਧਿਰ ਵੱਲੋਂ ਫੀਲ ਗੁੱਡ ਨਹੀਂ ਕੀਤਾ ਗਿਆ ਔਰ ਇਸੇ ਕਰਕੇ ਬਾਈਕਾਟ ਕਰ ਦਿੱਤਾ ਗਿਆ ਪ੍ਰੋਗਰਾਮ ਦਾ। ਕਹਿੰਦੇ ਕਿ ਅਸੀਂ ਪ੍ਰੋਗਰਾਮ ਦੇ ਵਿੱਚ ਆਉਣਾ ਹੀ ਨਹੀਂ। <laughs> ਦੱਸੋ ਭਲਾ, ਓਏ ਹੁਣ ਤਾਂ ਜਾਏ ਆਉਂਦੇ, ਸੱਦਾ ਮਿਲਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਪਤਾ ਨਹੀਂ ਲੋਕਾਂ ਨੇ ਤੁਹਾਨੂੰ ਜਾਣ ਦੇਣਾ ਜਾਂ ਨਹੀਂ ਜਾਣ ਦੇਣਾ, ਕਈਆਂ ਨੇ ਲੁੜਕ ਜਾਣਾ। ਸੋ ਭਾਈ ਚਲੋ ਖੈਰ, ਮਰਜ਼ੀ ਹੈ ਤੁਹਾਡੀ ਭਾਈ, ਸਾਡਾ ਕਹਿਣਾ ਫਰਜ਼ੀ ਹੈ, ਅੱਗੇ ਤੁਹਾਡੀ ਮਰਜ਼ੀ ਹੈ। ਤੇ ਲਓ ਜੀ ਅਗਲੀ ਖਬਰ, ਪੰਜਾਬ ਯੂਨੀਵਰਸਿਟੀ ਨੇ ਬੀਏ ਦੇ ਵਿੱਚ ਲਾਜ਼ਮੀ ਪੰਜਾਬੀ ਨੂੰ ਖਤਮ ਕਰ ਦਿੱਤਾ। ਕਹਿੰਦੇ ਵੀ ਜਿਹੜੇ ਬੀਏ ਦੇ ਵਿੱਚ ਤੁਸੀਂ ਪੰਜਾਬੀ ਇੱਕ ਲਾਜ਼ਮੀ ਵਿਸ਼ਾ ਜਿਹੜਾ ਹੁੰਦਾ ਸੀ, ਉਹਨੂੰ ਤੁਸੀਂ ਪੜ੍ਹਨਾ ਪੜ੍ਹੋ, ਨਹੀਂ ਪੜ੍ਹਨਾ ਨਾ ਪੜ੍ਹੋ। ਕਹਿਣ ਦਾ ਮਤਲਬ ਕਿ ਹੌਲੀ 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 ਅਸੀਂ ਆਪਣੀਆਂ ਯੂਨੀਵਰਸਿਟੀਆਂ ਦੇ ਵਿੱਚੋਂ, ਆਪਣੇ ਸਿਲੇਬਸ ਦੇ ਵਿੱਚੋਂ ਪੰਜਾਬੀ ਨੂੰ ਮਨਫੀ ਕਰਦੇ ਜਾ ਰਹੇ ਹਾਂ। ਇਹਦਾ ਨਤੀਜਾ ਪਤਾ ਕੀ ਹੈ? ਆ ਪਿੱਛੇ ਜੇ ਦਸਵੀਂ ਦਾ ਰਿਜ਼ਲਟ ਆਇਆ ਔਰ ਉਹਦੇ ਵਿੱਚੋਂ ਸਭ ਤੋਂ ਵੱਧ ਜਿਹੜੇ ਵਿਦਿਆਰਥੀ ਆ ਪੰਜਾਬੀ ਵਿਸ਼ੇ ਦੇ ਵਿੱਚੋਂ ਫੇਲ ਹੋਏ। ਹੁਣ ਜੇਕਰ ਪੰਜਾਬ ਦੇ ਵਿੱਚ ਹੀ ਪੰਜਾਬੀ ਦਾ ਇਹ ਹਾਲ ਹੈ ਤਾਂ ਮਤ ਸੋਚੋ ਕਿ ਇਹ ਸਾਡੀ ਜਿਹੜੀ ਆਪਣੀ ਮਾਂ ਬੋਲੀ ਆ, ਇਸ ਨੂੰ ਇਸ ਦਾ ਬਣਦਾ ਸਨਮਾਨ ਸਾਡੇ ਆਪਣੇ ਸੂਬੇ ਦੇ ਵਿੱਚ ਮਿਲ ਸਕਦਾ। ਦੂਸਰੇ ਪਾਸੇ ਅਗਲੇ ਤਰਕ ਦਿੰਦੇ ਫਿਰਦੇ ਆ, ਕਹਿੰਦੇ ਅਸੀਂ ਪੰਜਾਬੀ ਤਾਂ ਨਹੀਂ ਪੜ੍ਹਾਉਂਦੇ, ਪੰਜਾਬੀ ਪੜ੍ਹਿਆਂ ਨੂੰ ਕਿਹੜਾ ਨੌਕਰੀਆਂ ਮਿਲਦੀਆਂ। ਗੱਲ ਉਹਨਾਂ ਦੀ ਵੀ ਸੱਚੀ ਹੈ। ਚਲੋ ਖੈਰ, ਸੋਚਣਾ ਵਿਚਾਰਨਾ ਹੁਣ ਭਾਸ਼ਾ ਵਿਗਿਆਨੀਆਂ ਨੇ ਹੈ, ਮਾਂ ਬੋਲੀ ਦੇ ਉਪਾਸ਼ਕਾਂ ਨੇ ਹੈ, ਮਾਂ ਬੋਲੀ ਦੇ ਚਿੰਤਕਾਂ ਨੇ ਹੈ, ਤੇ ਜਿਹੜੇ ਸਰਕਾਰ ਕਹਿੰਦੀ ਹੈ ਕਿ ਅਸੀਂ ਮਾਂ ਬੋਲੀ ਦੇ ਬੜੇ ਰਾਜ ਦੁਲਾਰੇ ਹਾਂ, ਉਹਨਾਂ ਨੇ ਵੀ ਸੋਚਣਾ। ਲਓ ਜੀ ਖੈਰ, ਜੇ ਸਰਕਾਰ ਦੀ ਗੱਲ ਚੱਲੀ ਹੈ ਤੇ ਹੁਣ ਗੱਲ ਕਰਦੇ ਹਾਂ ਬਰਸਾਤ ਦੇ ਮੌਸਮ ਦੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਰਸਾਤ ਦਾ ਮੌਸਮ ਆਉਣਾ, ਉਹਦੇ ਬਾਬਤ ਪੰਜਾਬ ਸਰਕਾਰ ਨੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ। ਕਹਿੰਦੇ ਭਾਈ ਇਸ ਬਰਸਾਤ ਦੇ ਮੌਸਮ ਦੇ ਵਿੱਚ ਬਹੁਤਾ ਨੁਕਸਾਨ ਨਹੀਂ ਹੋਣਾ ਚਾਹੀਦਾ, ਸਾਰੀਆਂ ਨਹਿਰਾਂ, ਨਾਲਿਆਂ, ਡਰੇਨਾਂ ਦੀ ਸਫਾਈ ਕਰ ਦਿਓ। ਕਰੋੜਾਂ ਰੁਪਈਏ ਕਹਿੰਦੇ ਹੁਣ ਤੱਕ ਲਾ ਵੀ ਦਿੱਤੇ ਆ ਤੇ ਹਲੇ ਲੱਗਣੇ ਵੀ ਹੈਗੇ ਆ। ਔਰ ਸਾਰੇ ਡੀਸੀ ਸਾਹਿਬਾਨ ਨੂੰ ਇਹ ਖਾਸ ਤੌਰ ਤੇ ਹਦਾਇਤ ਕਰਦੀ ਕਿ ਆਪ ਜਾ ਕੇ ਦੇਖੋ ਕਿ ਇਹਨਾਂ ਨਹਿਰਾਂ ਤੇ ਨਾਲਿਆਂ ਦੀ ਸਫਾਈ ਹੋ ਰਹੀ ਹੈ ਕਿ ਨਹੀਂ ਹੋ ਰਹੀ।
ਵੈਸੇ ਗੱਲ ਇੱਕ ਇਹ ਹੈ ਕਿ ਬਰਸਾਤ ਦਾ ਮੌਸਮ ਜਿਹੜਾ ਹੁਣ ਘੁੰਮਣ ਲੱਗ ਪਿਆ ਸਿਰ ਦੇ ਉੱਪਰ ਹੀ, ਤੇ ਅਕਸਰ ਸਾਡੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਕੰਮ ਆਹੀ ਕਰਦੀਆਂ ਕਿ ਜੇਕਰ ਜਿਹੜੇ ਸਾਡੇ ਬੇਲਦਾਰ ਰੱਖੇ ਹੁੰਦੇ ਆ, ਜੇਕਰ ਉਹਨਾਂ ਦੇ ਸਹਾਰੇ ਬਾਕੀ ਸਾਰਾ ਸਮਾਂ ਹੀ ਇਹਨਾਂ ਆਪਾਂ ਨਹਿਰਾਂ ਦੀ ਸਫਾਈ ਕਰਦੇ ਰਹੀਏ, ਆਲੇ ਦੁਆਲੇ ਘਾਹ ਫੂਸ ਨਾ ਹੋਣ ਦਈਏ, ਇਹਨਾਂ ਦੇ ਵਿੱਚ ਗੰਦਮੰਦ ਨਾ ਇਕੱਠਾ ਹੋਣ ਦਈਏ, ਤਾਂ ਇੰਨੇ ਕਰੋੜਾਂ ਰੁਪਈਏ ਸਾਨੂੰ ਬਚ ਵੀ ਸਕਦੇ ਨੇ। ਗੱਲਾਂ ਚੋਂ ਗੱਲ ਆ, ਬਾਕੀ ਕੰਮ ਨਾ ਕਰਾਂਗੇ ਤੇ ਆਪਾਂ ਨੂੰ ਕੀ ਬਚਣਾ? ਨਹੀਂ ਮਤਲਬ ਕੀ ਫਾਇਦਾ ਹੋਣਾ, ਲੋਕ ਕਿਵੇਂ ਕਹਿਣਗੇ ਵੀ ਇੱਕ ਕੰਮ ਕੀਤਾ। ਹਾਂ, ਸੋ ਕੰਮ ਕਰਦੇ ਰਹੋ, ਤੇ ਕੰਮ ਕਰਦੇ ਆ ਕਰਦੇ ਆ ਕਈ ਵਾਰ ਫਿਰ ਬੰਦੇ ਦਾ ਦਾਅ ਵੀ ਲੱਗ ਜਾਂਦਾ। ਹੁਣ ਮੈਂ ਨਹੀਂ ਕਹਿ ਰਿਹਾ ਇਹੋ, ਇਹ ਇਸ ਕਰਕੇ ਕਿਉਂਕਿ ਰੌਲਾ ਬੜਾ ਪਿਆ, ਵੀਡੀਓ ਵਾਇਰਲ ਹੋਈਆਂ ਪਈਆਂ ਵੀ ਆਮ ਆਦਮੀ ਪਾਰਟੀ ਦੇ ਮੌਜੂਦਾ ਤਰਨਤਾਰਨ ਤੋਂ ਵਿਧਾਇਕ ਦੇ ਬਾਬਤ ਲੋਕ ਗੱਲਾਂ ਕਰ ਰਹੇ ਕਿ ਉਹਨੇ ਚੁਰਾਸੀ ਲੱਖ ਡਕਾਰ ਲਿਆ। ਦੇਖੋ ਫਿਰ ਜਦ ਸਰਕਾਰ ਬਣੀ ਹੈ ਆਪਣੀ, ਹੁਣ ਆਪਣੀ ਭੂਆ ਦੇ ਵਿਆਹ ਦੇ ਵਿੱਚ ਪੀਣ ਨੂੰ ਬੱਤਾ ਨਹੀਂ ਮਿਲਣਾ ਤੇ ਫਿਰ ਮਿਲਣਾ ਕਦੋਂ ਨੂੰ ਆ? ਪਹਿਲਾਂ ਲੋਕੀ ਲਾਗੇ ਲੱਗਣ ਦਿੰਦੇ ਆ, ਹੁਣ ਤੇ ਮੌਕਾ ਮਿਲਿਆ। ਤੇ ਚਲੋ ਖੈਰ, ਇਹ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪਾਸੇ ਲੱਗਦੀ ਹੈ, ਕਿ ਸਰਾਰੀ ਸਾਹਿਬ ਵਾਂਗੂ ਇਹਨਾਂ ਦੀ ਵੀ ਗਰਾਰੀ ਇੱਥੇ ਅੜੀ ਰਹਿੰਦੀ ਹੈ ਤੇ ਜਾਂ ਫਿਰ ਬਹੁਤ ਹੀ ਸੋਹਲ ਹੋ ਤੁਸੀਂ। ਚਲੋ ਅਸੀਂ ਹੁਣ ਕੀ ਕਹੀਏ। ਆ ਲਓ ਜੀ, ਅਗਲੀ ਖਬਰ। ਕਹਿੰਦੇ ਹੁਣ ਜਿਹੜੀਆਂ ਫਰਦਾਂ ਨਾ, ਫਰਦਾਂ ਆਪਣੀਆਂ, ਉਹਨਾਂ ਦੇ ਉੱਪਰ ਫਾਰਸੀ ਦੀ ਜਗ੍ਹਾ ਸ਼ੁੱਧ ਪੰਜਾਬੀ ਲਿਖੀ ਜਾਊਗੀ, ਪਿਓਰ ਪੰਜਾਬੀ। ਬੜੀ ਚੰਗੀ ਗੱਲ ਹੈ ਜੀ ਕਿ ਇਹ ਪੰਜਾਬੀ ਨੂੰ ਤੁਸੀਂ ਪ੍ਰਚਲਿਤ ਕਰ ਰਹੇ ਹੋ, ਪ੍ਰਸਾਰ ਕਰ ਰਹੇ ਹੋ, ਪ੍ਰਚਾਰ ਕਰ ਰਹੇ ਹੋ। ਪਰ ਲੋਕ ਪਤਾ ਕੀ ਕਹਿੰਦੇ ਆ ਜੀ? ਕਹਿੰਦੇ ਜੀ ਪੰਜਾਬੀ ਛੱਡੋ, ਸਿੱਧੀਆਂ ਅੰਗਰੇਜ਼ੀ 'ਚ ਹੀ ਕਰਾ ਦਿਓ, ਕਿਉਂਕਿ ਜਦੋਂ ਬਾਹਰ ਬੂਰ ਜਾਣਾ ਹੁੰਦਾ ਨਾ, ਫਰਦਾਂ ਲਾਉਣੀਆਂ ਪੈਂਦੀਆਂ ਸਾਨੂੰ, ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਾਉਣੀਆਂ ਪੈਂਦੀਆਂ। ਲੋਕੀ ਆਹ ਸੋਚ ਰੱਖਦੇ ਆ। ਚਲੋ ਖੈਰ, ਤੁਸੀਂ ਚੰਗਾ ਕੰਮ ਕੀਤਾ ਤੇ ਅਸੀਂ ਆਪਣਾ ਚੰਗਾ ਕੰਮ ਕਰ ਚੱਲੇ ਆ। ਕੀ ਕਿਹਾ ਜੀ, ਤੁਹਾਨੂੰ ਚੰਗਾ ਲੱਗਾ? ਤਾਂ ਫਿਰ ਇਸੇ ਤਰ੍ਹਾਂ ਹੀ ਦੇਖਦੇ ਰਹਿਣਾ ਜੀ Live Punjabi TV. ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ, ਦੇਖਦੇ ਰਹੋ Live Punjabi TV.